ਨਮਸਕਾਰ, ਤੁਸੀਂ ਵੇਖ ਰਹੇ ਹੋ Punjab J K News। ਦੱਸ ਦਈਏ ਕਿ ਪਠਾਨਕੋਟ ਦੇ ਡਾਂਗੂ ਰੋਡ ਤੇ ਸਥਿਤ ਪੁਸ਼ਪ ਸਿਨੇਮਾ ਦੇ ਪਿਛਲੇ ਪਾਸੇ ਇੱਕ ਮਕਾਨ ਵਿੱਚ ਚੋਰੀ ਦੀ ਵਾਰਦਾਤ ਸਾਹਮਣੇ ਆਈ ਹੈ। ਪੀੜਿਤ ਪਰਿਵਾਰ ਨੇ ਚੋਰੀ ਕਰਨ ਦਾ ਇਲਜ਼ਾਮ ਘਰ ਵਿੱਚ ਕੰਮ ਕਰਦੀ ਇੱਕ ਔਰਤ ਤੇ ਲਗਾਇਆ ਹੈ। ਜਾਣਕਾਰੀ ਦਿੰਦਿਆਂ ਪੀੜਿਤ ਮਹਿਲਾ ਸਨੀਲਾ ਮਠਾਨ ਨੂੰ ਦੱਸਿਆ ਕਿ ਉਹਨਾਂ ਦੇ ਘਰ ਇੱਕ ਔਰਤ ਕੰਮ ਕਰਦੀ ਸੀ, ਜੋ ਕਿ ਕੁਝ ਮਹੀਨੇ ਪਹਿਲਾਂ ਹੀ ਕੰਮ ਛੱਡ ਕੇ ਜਾ ਚੁੱਕੀ ਹੈ। ਉਹਨਾਂ ਦੱਸਿਆ ਕਿ ਉਹਨਾਂ ਦੀ ਕੰਮ ਵਾਲੀ ਇੱਕੀ ਤਰੀਕ ਨੂੰ ਕੰਮ ਛੱਡ ਕੇ ਚਲੀ ਗਈ ਸੀ ਅਤੇ ਜਦੋਂ ਤੇਈ ਤਰੀਕ ਨੂੰ ਅਲਮਾਰੀ ਖੋਲ੍ਹ ਕੇ ਵੇਖੀ ਤਾਂ ਉਸ ਵਿੱਚ ਸੋਨਾ ਤੇ ਕੈਸ਼ ਮੌਜੂਦ ਨਹੀਂ ਸੀ। ਪੀੜਿਤ ਮਹਿਲਾ ਨੇ ਦੱਸਿਆ ਕਿ ਘਰ ਵਿੱਚੋਂ ਤਕਰੀਬਨ ਪੰਦਰਾਂ ਤੋਲੇ ਸੋਨਾ ਅਤੇ ਉਣਾਹਠ ਹਜ਼ਾਰ ਦੀ ਨਕਦੀ ਚੋਰੀ ਹੋਈ ਹੈ। ਪੀੜਿਤ ਗੁਰਪ੍ਰੀਤ ਮਠਾਨ ਨੇ ਦੱਸਿਆ ਕਿ ਜਦੋਂ ਕੰਮ ਵਾਲੀ ਦਾ ਪਤਾ ਕਰਵਾਇਆ ਗਿਆ ਤਾਂ ਉਹ ਪਹਿਲਾਂ ਵੀ ਤਿੰਨ ਚਾਰ ਘਰਾਂ ਵਿੱਚ ਅਜਿਹੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਚੁੱਕੀ ਹੈ। ਉਹਨਾਂ ਦੱਸਿਆ ਕਿ ਫਿਲਹਾਲ ਇਸ ਮਾਮਲੇ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਤੋਂ ਜਲਦ ਹੀ ਇਸ ਔਰਤ ਨੂੰ ਗ੍ਰਿਫਤਾਰ ਕਰਨ ਕੇ ਸੋਨਾ ਵਾਪਸ ਦਿਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K News.
ਹਾਂਜੀ ਸਰ, ਕੀ ਨਾਂ ਤੁਹਾਡਾ, ਕੀ ਗੱਲਬਾਤ ਹੋਈ?
ਮੇਰਾ ਨਾਮ ਗੁਰਪ੍ਰੀਤ ਮਠਾਰੂ, ਮੈਂ ਬੈਕ ਸਾਈਡ ਪੁਸ਼ਪ ਥੀਏਟਰ ਦੇ ਉੱਥੇ ਮੇਰਾ ਘਰ ਹੈਗਾ। ਅਤੇ ਰੀਸੈਂਟਲੀ ਨਾ ਸਾਡੇ ਇੱਥੇ ਚੋਰੀ ਹੋ ਗਈ ਹੈ ਗੋਲਡ ਅਤੇ ਕੈਸ਼ ਦੀ, ਅਤੇ ਸਾਨੂੰ ਹੰਡਰਡ ਪਰਸੈਂਟ ਸ਼ੱਕ ਹੈ ਕਿ ਜੋ ਸਾਡੀ ਮੇਡ ਡੇਢ ਮਹੀਨਾ ਪਹਿਲਾਂ ਲੱਗੀ ਸੀ ਅਤੇ ਇਹ ਉਹਨੇ ਕਰਾਇਆ, ਉਹਨੇ ਕੀਤਾ। ਨਾਲ ਹੀ ਜਿਸ ਵੇਲੇ ਸਾਨੂੰ ਪਤਾ ਲੱਗਾ ਜਿਸ ਨੂੰ ਕਿ ਅਸੀਂ ਸਾਨੂੰ ਗੋਲਡ ਦੀ ਰਿਕੁਆਇਰਡ ਹੈਗੀ ਹੈ ਤੇਈ ਤਰੀਕ ਨੂੰ, ਇਹ ਇੱਕੀ ਤਰੀਕ ਛੱਡ ਕੇ ਚਲ ਗਈ ਕੰਮ। ਅਤੇ ਬਾਅਦ 'ਚੋਂ ਪੁੱਛ ਪੜਤਾਲ ਜਦੋਂ ਕਰਵਾਈ ਸਾਰੀ ਇਹਦੀ ਤਾਂ ਪਤਾ ਲੱਗਾ ਕਿ ਆਲਰੇਡੀ ਚਾਰ ਘਰਾਂ 'ਚ ਵੀ ਇਹੀ ਸੇਮ ਲੇਡੀ ਕੰਮ ਕਰਦੀ ਅਤੇ ਚਾਰੇ ਘਰਾਂ 'ਚ ਗੋਲਡ ਦੀ ਅਤੇ ਕੈਸ਼ ਦੀ ਚੋਰੀ ਹੋਈ ਦੀ ਹੈ, ਅਤੇ ਬਹੁਤ ਜ਼ਿਆਦਾ ਅਮਾਊਂਟ ਹੈ ਬਣਦੀ ਹੈ।
ਤੁਹਾਡਾ ਕੀ ਕੀ ਚੋਰੀ ਹੋਇਆ?
ਮੇਰਾ ਗੋਲਡ ਗਿਆ ਅਤੇ ਕੈਸ਼ ਗਿਆ, ਉਣੰਜਾ ਹਜ਼ਾਰ ਰੁਪਇਆ ਕੈਸ਼ ਅਤੇ ਪੰਦਰਾਂ ਤੋਲੇ ਗੋਲਡ ਗਿਆ।
ਅੱਛਾ, ਠੀਕ ਆ।
ਹਾਂ, ਅਸੀਂ ਅੱਜ ਡੀਐਸਪੀ ਸਿਟੀ ਪਠਾਨਕੋਟ ਨੂੰ ਰਿਟਨ ਕੰਪਲੇਂਟ ਦਿੱਤੀ ਹੈ ਵਿਦ ਅਲੋਂਗ ਵਿਦ ਵਪਾਰ ਮੰਡਲ ਪਠਾਨਕੋਟ ਦੇ ਨਾਲ, ਤਾਂ ਕਿ ਦੱਸੇ ਅਵੇਅਰਨੈਸ ਵੀ ਹੋਏ ਕਿ ਇਹ ਲੇਡੀ ਹੋਰ ਵੀ ਘਰਾਂ ਨੂੰ ਸ਼ਿਕਾਰ ਬਣਾ ਸਕਦੀ ਹੈ।
ਹਾਂ।
ਅਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਇਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਅਤੇ ਸਾਡਾ ਜਿਹੜਾ ਗੋਲਡ ਹੈ ਅਤੇ ਕੈਸ਼ ਹੈ ਉਹ ਸਾਨੂੰ ਵਾਪਸ ਦਿਲਾਇਆ ਜਾਏ।